Punjabi famous singer Manpreet Manna ਅਤੇ Arsh Bal ਦੀ ਤੁਹਾਨੂੰ ਪਤਾ ਕੰਟਰੋਵਰਸੀ ਚੱਲ ਰਹੀ ਹੈ, ਜੋ ਕਿ ਬਹੁਤ ਹੀ ਵੱਡਾ ਰੂਪ ਲੈ ਚੁੱਕੀ ਹੈ। ਹੁਣੇ ਹੁਣੇ Manpreet Manna ਨੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਹ ਪੈਗ ਲਗਾਉਂਦੇ ਹੋਏ ਵੀ ਨਜ਼ਰ ਆ ਰਿਹਾ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਹੁਣੇ ਉਹਦੇ ਕੋਲ ਜਾ ਰਿਹਾ ਹਾਂ ਤੇ ਉਸ ਦੀ ਮੈਂ ਫਾਂਡੀ ਲਾਹ ਕੇ ਮੈਂ ਆਪਣੇ ਸੋਸ਼ਲ ਮੀਡੀਆ ਉੱਪਰ ਵੀ ਵਾਇਰਲ ਕਰੂੰਗਾ, ਕਿਉਂਕਿ ਉਸਨੇ ਮੇਰੀ ਫੈਮਿਲੀ ਦੀ ਆਪਣੇ ਸੋਸ਼ਲ ਮੀਡੀਆ ਤੇ ਸਟੋਰੀ ਪਾਈ ਤੇ ਮੈਂ ਹੁਣ ਉਹਦੇ ਮੂੰਹ ਤੇ ਮੂਤ ਕੇ ਆਪਣੇ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਪਾਵਾਂਗਾ।
ਲੈ ਵੀ ਜੱਟਾ, ਤੇਰੇ ਲਈ ਜਮਾ ਰੈਡੀ ਹੋ ਕੇ ਬਹਿ ਰਿਹਾ। ਮਾੜਾ ਪੈਗ ਲਾ ਲਾਂ ਫਿਰ ਭੈਣ ਚੋ ਕੁੱਟਣ ਦਾ ਸਵਾਦ ਵੀ ਆਵੇ। ਤੂੰ ਵੀ ਕੀ ਯਾਦ ਰੱਖੇਂਗਾ ਵੀ ਭੈਣ ਚੋ ਬੜਾ ਪਾਗਲ ਇਨਸਾਨ ਮਿਲਿਆ ਸੀ। ਮੂੰਹ ਤੇ ਮੂਤਣਾ ਤੇਰੇ ਤੇ, ਇਹ ਨਹੀਂ ਵੀਡੀਓ ਪਾਉਂਗਾ ਮੂੰਹ ਤੇ ਤੇਰੇ ਮੂੰਹ ਤੇਰੇ ਦੇ, ਦੇਖੀ। ਇਹ ਮੇਰੇ ਘਰ ਦੀਆਂ ਸਟੋਰੀਆਂ ਇਹਨਾਂ ਨੇ ਆਪ ਦੀ ਆਈਡੀ ਤੇ ਪਾਈਆਂ ਨੇ ਨਾ, ਮੈਂ ਇਹਦੇ ਫੋਨ ਤੇ ਫੜ ਕੇ ਇਹਦਾ ਕਟਾਪਾ ਜਿਹੜਾ ਕਰਨਾ ਉਹੀ ਪਾਉਂਗਾ, ਕਰੂੰਗਾ ਮੰਨਾ।
ਇਸ ਦੇ ਨਾਲ ਹੀ Arsh Bal ਨੇ ਵੀ ਆਪਣੇ ਇੰਸਟਾਗ੍ਰਾਮ ਉੱਪਰ ਸਟੋਰੀ ਪਾਈ, ਜਿਸ ਵਿੱਚ ਲਿਖਿਆ ਕਿ ਉਹ ਫਲਾਈਟ 'ਚ ਬੈਠੇ, ਉੱਤੇ ਲਿਖਿਆ ਹੋਇਆ ਸੂਣ ਦੇ ਨਾਲ ਹੀ ਇੰਦਰਾ ਗਾਂਧੀ ਏਅਰਪੋਰਟ ਦੇ ਵੀ ਇਸ ਵੀਡੀਓ ਪਾਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਟਾਕਰੇ ਹੋਣੇ ਆ ਤੇ ਇੱਕ ਵੱਡੀ ਕੰਟਰੋਵਰਸੀ ਤੁਹਾਡੇ ਅੱਗੇ ਆਏਗੀ। ਬਾਕੀ ਅੱਗੇ ਦੀ ਰਿਪੋਰਟ ਕੀ ਆ, ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।